ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦਾ ਘਰ ਆ ਜਿਹੜਾ ਮਿੱਤਰੋ ਉਹ ਹੈਗਾ ਦਾਰਾਪੁਰ ਵਾਲੀ ਸੜਕ ਦੇ ਉੱਤੇ। ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਨਗਰ ਵਸੇ ਹੋਏ ਆ। ਬਾਈ ਹੁਣੀ ਰਹਿਣ ਵਸੇਰਾ ਬਾਈ ਹੁਣਾਂ ਦਾ ਦਾਰਾਪੁਰ ਵਾਲੀ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਆ, ਪਿੰਡ ਕੋਟ ਕਰੋੜ ਖੁਰਦ ਦੇ ਵਿੱਚ ਆ। ਘਰੇਲੂ ਪਰਿਵਾਰ ਦੇ ਘਰੇ ਇੱਕ ਗਾਂ ਵਿਕਾਊ ਆ ਬਾਈ ਹੁਣਾਂ ਦੀ ਮਿੱਤਰੋ। ਇਹ ਕਿੰਨਵਾਂ ਸੂਆ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ, ਆਜੋ ਕਰਦੇ ਆਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਬਾਈ ਪੂਰਾ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਬਾਈ ਮੇਰਾ ਨਾਂ ਗੁਰਬਾਜ ਸਿੰਘ ਆ।
ਪਾਪਾ ਦਾ ਨਾਮ?
ਪਾਪਾ ਦਾ ਨਾਂ ਮੰਗਲ ਸਿੰਘ ਆ।
ਮੰਗਲ ਸਿੰਘ। ਘਰ ਆਪਣਾ ਬਾਹਰ ਖੇਤਾਂ 'ਚ ਆ ਗਿਆ ਹਨਾ ਬਾਈ?
ਹਾਂਜੀ ਬਾਈ।
ਅੱਛਾ ਵੀਰੇ, ਵੈੜ ਜਿਹੜੀ ਸੂਈ ਹੈ ਕਿੰਨਵਾਂ ਸੂਆ ਸੂਈ ਹੈ ਇਹ?
ਇਹ ਬਈ ਦੂਜਾ ਸੂਆ ਸੂਈ ਆ।
ਕਿੱਦਣ ਸੂਈ ਹੈ ਵੀਰੇ ਇਹ?
ਅੱਜ ਹੀ ਸੂਈ ਬਈ 4 ਵਜੇ ਸੁਬਾਹ।
ਠੀਕ ਹੈ, ਜੇਰ ਜੂਰ ਪਾਤੀ ਹੈ ਵੀਰੇ ਨੇ?
ਹਾਂਜੀ ਹਾਂਜੀ ਬਈ ਵਧੀਆ।
ਠੀਕ ਹੈ ਬਾਈ। ਅੱਛਾ, ਦੁੱਧ ਕਿੰਨਾ ਦੇ ਦਿੰਦੀ ਹੈ ਵੀਰੇ ਇਹ?
ਦੁੱਧ ਬਾਈ 22 ਲੀਟਰ ਚੋਇਆ ਵਾ, ਹੁਣ ਵੱਧ ਹੀ ਦਊ।
ਠੀਕ ਹੈ ਵੀ, ਮਤਲਬ ਪਹਿਲੇ ਸੂਏ 22 ਲੀਟਰ ਆਪਾਂ ਚੋਇਆ ਹੋਇਆ।
ਹਾਂਜੀ ਬਾਈ।
ਚੋਣ ਚਾਣ ਨੂੰ ਠੰਡੀ ਸੀਲ ਆ
ਪੂਰੀ ਬਾਈ ਵਧੀਆ, ਮੈਂ ਨਾ ਭਾਵੇਂ ਦੋਵੇਂ ਬੰਦੇ ਬਹਿ ਕੇ ਚੋਲੋ ਬੰਦਾ ਜਿਵੇਂ ਮਰਜੀ।
ਠੀਕ ਹੈ ਵੀ, ਓਕੇ ਦੀ ਰਿਪੋਰਟ ਹੈ।
ਹਾਂਜੀ ਬਾਈ।
ਠੀਕ ਹੈ ਵੀਰੇ, ਠੀਕ ਆ। ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਬਾਈ 90,000 ਆ।
90,000 ਮਾਣ ਤਾਣ ਮੌਕੇ ਤੇ।
ਕੋਈ ਨਹੀਂ ਬਈ, ਥੋੜਾ ਬਹੁਤਾ ਕਰ ਦਾਂਗੇ ਮਾਨਤਾਨ।
ਠੀਕ ਹੈ, ਤੋਰੀ ਵੀਰੇ ਖੋਲੀ ਮਾੜਾ ਜਿਹਾ ਇਹਨੂੰ ਭਰਾ। ਲੈ ਵੀ ਮਿੱਤਰੋ, ਦੂਜਾ ਸੂਆ ਸੂਈ ਆ ਕਰਮਾਂ ਵਾਲੀ, ਅੱਜ ਤੜਕੇ 4 ਵਜੇ ਸੂਈ ਆ ਤੇ ਜੇਰ ਇਹਨੇ ਪਾਤੀ ਆ। ਰੇਟ 90,000 ਰੁਪਈਆ ਵਾ। ਪਹਿਲੇ ਸੂਏ 22 ਲੀਟਰ ਦੁੱਧ ਬਾਈ ਹੁਣਾਂ ਨੇ ਕੰਡੇ ਦੇ ਉੱਤੇ ਚੜਾਇਆ ਹੋਇਆ। ਥਣ ਥੁਣ ਬਹੁਤ ਚੰਗਾ ਲੱਗਾ ਕਰਮਾਂ। ਦੁੱਧ 22 ਲੀਟਰ ਬਾਈ ਹੁਣਾਂ ਨੇ ਚੋਇਆ ਹੋਇਆ ਇਹਦਾ ਕਰਮਾਂ ਵਾਲੀ ਦਾ ਮਿੱਤਰੋ ਪਹਿਲੇ ਸੂਏ ਦੇ ਵਿੱਚ ਹੀ।
ਫੇਰ ਕਹਣਾ
ਐਤਕੀ ਵਧੂਗੀ ਬਾਈ ਹੁਣੀਆਂ ਦੇ ਵੀ ਇਹਦਾ ਪੂਰਾ ਤਾਂ ਦਊਗੀ। ਲਾਲ ਡੱਬੀ ਵੈੜ ਆ, ਇਹ ਗੱਲ ਨੋਟ ਰੱਖਿਆ ਜੇ। ਰੰਗ ਇਹਦਾ ਲਾਲ ਤੇ ਚਿੱਟਾ ਵਾ ਕਰਮਾਂ ਵਾਲੀ ਦਾ, ਪ੍ਰਿੰਟ ਚੰਗਾ ਵਾ, ਕ੍ਰੋਸ ਪਣ ਦੇ ਵਿੱਚ ਪੈਂਦੀ ਆ। ਬਾਈ ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਬਾਈ ਨੰਬਰ 90412 49374।
90412 ਇੱਕ ਵਾਰੀ ਹੋਰ ਬੋਲ ਦੀਂ ਵੀਰੇ।
90412 49374।
ਹਾਂਜੀ। ਠੀਕ ਹੈ, ਮਗਰ ਇਹਦੇ ਵੱਛਾ ਆ ਗਿਆ ਵੀਰੇ ਹਨਾ?
ਹਾਂਜੀ ਬਈ ਵੱਛਾ।
ਠੀਕ ਹੈ ਬਈ। ਨਹੀਂ ਮਿੱਤਰੋ, ਮਗਰ ਵੱਛਾ ਵਾ, ਦੂਜਾ ਸੂਆ ਸੂਈ ਆ ਤੇ 22 ਲੀਟਰ ਦਾ ਰਿਕਾਰਡ ਪਹਿਲੇ ਸੂਏ ਦਾ। ਹੁਣ ਮਿੱਤਰੋ 23 24 ਦਊਗੀ ਬਾਈ ਹੁਣ। ਥਣ ਚੰਗਾ ਲੱਗਾ ਹੋਇਆ, ਮਈਆਂ ਵਰਗਾ ਮੋਟਾ ਮੋਟਾ। ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ।